ਗੱਲਾਂ ਮੈਂ ਔਕਾਤ ਤੋਂ ਜ਼ਿਆਦਾ ਨਹੀਂ ਕਰਦਾ, ਜੋ ਪੂਰਾ ਨਾ ਹੋਵੇ ਉਹ ਵਾਅਦਾ ਨਹੀਂ ਕਰਦਾ। ਪਰ ਆਸਮਾਨ ਤੇ ਉੱਡਣ ਦੀ ਖੁਆਇਸ਼ ਹੈ ਦਿਲ ਵਿੱਚ, ਪਰ ਕਿਸੇ ਨੂੰ ਸੁੱਟਣ ਦਾ ਇਰਾਦਾ ਨਹੀਂ ਕਰਦਾ। ਸੋ ਦੋਸਤੋ, ਮੈਂ ਹਰਜੀਤ ਸਿੰਘ ਫੌਜੀ, ਤੁਸੀਂ ਦੇਖ ਰਹੇ ਹੋ ਫੌਜੀ modikhana ਫਰਨੀਚਰ ਅਤੇ ਮਾਰਬਲ ਹਾਊਸ। ਸਭ ਤੋਂ ਪਹਿਲਾਂ ਤਾਂ ਫੌਜੀ modikhana ਵੱਲੋਂ ਆਪ ਜੀ ਨੂੰ, ਆਪ ਜੀ ਦੇ ਸਾਰੇ ਪਰਿਵਾਰ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਹੀ ਉਹਨਾਂ ਵਿਜੇਤਾਵਾਂ ਨੂੰ ਮੁਬਾਰਕਾਂ ਦਿੰਦੇ ਹਾਂ ਜਿਨ੍ਹਾਂ ਨੇ ਸਾਡੇ ਕੰਟੀਨ ਦੇ ਉੱਪਰ ਰਾਸ਼ਨ ਖਰੀਦਣ ਦੇ ਉੱਪਰ ਜਿਹੜੀ ਉਹਨਾਂ ਨੇ ਸਬਸਿਡੀ ਉਹਨਾਂ ਦੇ ਖਾਤਿਆਂ ਦੇ ਵਿੱਚ ਆਉਣੀ ਜਿਹੜੀ ਉਹ ਸ਼ੁਰੂ ਹੋ ਗਈ ਹੈ। ਕੁਝ ਹੀ ਪਲਾਂ 'ਚ ਮੈਂ ਉਹਨਾਂ ਦੇ ਜਿਹੜੇ ਨਾਮ ਹੈ, ਨੋ ਨਾਂ ਹੈ, ਉਹ ਅਨਾਉਂਸ ਕਰਾਂਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ Foji modikhana canteen store department ਦੀਆਂ, ਜਿਹਦੇ ਵਿੱਚ ਤੁਹਾਨੂੰ ਪਿਛਲੀ ਵੀਡੀਓ 'ਚ ਆਪਾਂ ਕਮੈਂਟਮੈਂਟ ਕੀਤੀ ਸੀ ਕਿ ਰਾਸ਼ਨ ਖਰੀਦਣ ਉੱਪਰ ਜਿਹੜੀ ਉਹ ਸਬਸਿਡੀ ਸਿੱਧੀ ਤੁਹਾਡੇ ਬੈਂਕ ਖਾਤੇ ਦੇ ਵਿੱਚ ਆਏਗੀ, ਸਾਫ਼-ਸਾਫ਼ ਲਿਖਿਆ ਹੋਇਆ ਹੈ। ਹੁਣ ਰਾਸ਼ਨ ਖਰੀਦਣ ਦੇ ਉੱਪਰ ਜਿਹੜੀ ਉਹ ਸਬਸਿਡੀ ਹੈ ਤੁਹਾਡੇ ਡਾਇਰੈਕਟ ਖਾਤੇ ਦੇ ਵਿੱਚ ਜਿਹੜੀ ਉਹ Foji modikhana canteen ਦੇ ਵੱਲੋਂ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤੇ ਹੁਣ ਆਪ ਜੀ ਨੂੰ ਤੇ ਆਪ ਜੀ ਦੇ ਸਾਰੇ ਪਰਿਵਾਰ ਨੂੰ, ਜਿਹੜੇ ਮੇਰੇ ਵੀਰਾਂ ਦੇ ਖਾਤਿਆਂ 'ਚ ਜਿਹੜੀ ਸਬਸਿਡੀ ਹੈ ਉਹ ਆ ਚੁੱਕੀ ਹੈ, ਉਹ ਆਪਣੀ ਬੈਂਕ ਤੋਂ ਜਾ ਕੇ ਡਾਇਰੈਕਟ ਹੀ ਪਤਾ ਕਰ ਸਕਦੇ ਨੇ। ਉਹਨਾਂ ਦੇ ਨਾਮ ਮੈਂ ਬੋਲਣ ਲੱਗਾ ਹਾਂ, ਪਲੀਜ਼ ਤੁਸੀਂ ਥੋੜਾ ਗੌਰ ਨਾਲ ਸੁਣਨਾ, ਹੋ ਸਕਦਾ ਤੁਹਾਡਾ ਵੀ ਨਾਮ ਜਿਹੜਾ ਉਹ Foji modikhana ਦੇ ਵੱਲੋਂ ਜਿਹੜਾ ਅਨਾਉਂਸ ਕੀਤਾ ਜਾਵੇ। ਸਭ ਤੋਂ ਪਹਿਲਾਂ ਤਾਂ ਮੈਂ ਰਾਜਕੁਮਾਰ ਸਿੰਘ ਰਾ ਸੌਰੀ ਰਾਜਕੁਮਾਰ ਆਬਾਦੀ ਕੋਟ ਖਾਲਸਾ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ, ਕਿਉਂਕਿ ਇਹਨਾਂ ਨੇ ਜੋ ਸਾਡੇ ਕੋਲ ਰਾਸ਼ਨ ਖਰੀਦਿਆ ਸੀ, ਉਹ ਰਾਸ਼ਨ ਖਰੀਦਣ ਦੇ ਉੱਪਰ ਜਿਹੜੀ ਸਬਸਿਡੀ ਹੈ Foji modikhana canteen ਦੇ ਵੱਲੋਂ ਇਹਨਾਂ ਦੇ ਬੈਂਕ ਖਾਤੇ ਦੇ ਵਿੱਚ ਜਿਹੜੀ ਉਹ ਪਾ ਦਿੱਤੀ ਗਈ ਹੈ। ਉਹ ਆਪਣਾ ਜਾ ਕੇ ਬੈਂਕ ਖਾਤਾ ਜਿਹੜਾ ਉਹ ਚੈੱਕ ਕਰ ਸਕਦੇ ਹਨ। ਔਰ ਦੂਸਰਾ ਜਿਹੜਾ ਨਾਂ ਹੈ ਸਰਬਜੀਤ ਕੌਰ ਚੋਗਾਵਾਂ ਤੋਂ, ਉਹਨਾਂ ਦੇ ਵੀ ਖਾਤੇ ਦੇ ਵਿੱਚ ਜਿਹੜੀ ਸਬਸਿਡੀ ਹੈ ਉਹ ਪਹੁੰਚ ਗਈ ਹੈ। ਔਰ ਸਰਬਜੀਤ ਕੌਰ ਭਿੱਟੇਵੱਡ, ਸੋ ਇਹਨਾਂ ਨੂੰ ਬਹੁਤ ਸਾਰੇ ਮੇਰੀਆਂ ਭੈਣਾਂ ਨੂੰ ਰਕਸ਼ਾ ਬੰਧਨ ਦੇ ਉੱਪਰ ਬਹੁਤ ਸਾਰੀਆਂ ਵਧਾਈਆਂ Foji modikhana ਵੱਲੋਂ। ਤੇ ਨਾਲ ਹੀ ਦੂਜੀ ਵਧਾਈ ਆਪਾਂ ਇਹ ਦਿੰਦੇ ਆ ਕਿ ਉਹਨਾਂ ਨੇ ਜੋ ਰਾਸ਼ਨ ਖਰੀਦਿਆ ਸੀ, ਉਹਨਾਂ ਨੂੰ ਬਹੁਤ ਸਾਰੇ ਪੈਸੇ Foji modikhana ਵੱਲੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਉਹ ਪੈਸੇ ਉਹ ਜਾਣੇ ਜਿਹੜੇ ਉਹ ਸ਼ੁਰੂ ਹੋ ਗਏ ਨੇ। ਤੀਸਰਾ ਨਾਮ ਹੈ ਮੋਟਰਾਸ਼। ਵਾਹ ਜੀ ਮੋਟਰਾਸ਼ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵੀ ਬਹੁਤ ਸਾਰੀਆਂ ਵਧਾਈਆਂ, ਕਿਉਂਕਿ ਇਹ ਮੋਟਰਾਸ਼ ਜੀ ਹੈਗੇ ਨੇ ਗੁਰੂ ਕੀ ਵਡਾਲੀ ਛੇਹਰਟਾ ਤੋਂ। ਔਰ ਤੀਸਰਾ ਜਿਹੜਾ ਨਾਮ ਹੈ ਉਹ ਰਣਜੀਤ ਕੌਰ, ਰਣਜੀਤ ਕੌਰ ਅਦਲੀਵਾਲਾ, ਤਹਿਸੀਲ ਅਜਨਾਲਾ ਅਦਲੀਵਾਲ ਤੋਂ ਨੇ। ਇਹ ਵੀ ਸਾਡੇ ਕਸਟਮਰ ਨੇ, ਇਹ ਵੀ ਸਾਡੇ ਨਾਲ ਜੁੜ ਚੁੱਕੇ ਨੇ ਔਰ ਇਹਨਾਂ ਨੂੰ ਵੀ ਬਹੁਤ ਸਾਰੀਆਂ Foji modikhana ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਔਰ ਜਿਹੜਾ ਚੌਥਾ ਨਾਮ ਹੈ ਨਿੰਦਰ ਕੌਰ, ਨਿੰਦਰ ਕੌਰ ਜੀ, ਇਹ ਵੀ ਇਹ ਵੀ ਵਡਾਲਾ ਭਿੱਟੇਵੱਡ ਤੋਂ ਨੇ। ਔਰ ਅਗਲਾ ਜਿਹੜਾ ਨਾਮ ਹੈ ਸੰਦੀਪ ਸਿੰਘ ਸੰਤ ਸਾਹਿਬ ਰੋਡ ਰਾਮੂਵਾਲ, ਇਹਨਾਂ ਨੂੰ ਵੀ ਬਹੁਤ ਸਾਰੀਆਂ Foji modikhana ਵੱਲੋਂ ਰਕਸ਼ਾ ਬੰਧਨ ਤੇ ਖਾਤੇ 'ਚ ਸਬਸਿਡੀ ਆਉਣ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਔਰ ਅਗਲਾ ਜਿਹੜਾ ਨਾਮ ਹੈ ਰਾਜੂ, ਰਾਜੂ ਨਾਂ ਹੈਗਾ, ਨਿਊ ਰਣਜੀਤਪੁਰਾ ਛਾਟੇ ਤੋਂ, ਰਣਜੀਤਪੁਰਾ ਛਾਟੇ ਤੋਂ, ਇਹਨਾਂ ਨੂੰ ਵੀ ਬਹੁਤ ਸਾਰੀਆਂ ਫੌਜੀ ਮੋਦੀ ਖਾਨੇ ਵੱਲੋਂ ਵਧਾਈਆਂ ਦਿੰਦੇ ਹਾਂ। ਅਨੀਤਾ ਕੁਮਾਰੀ, ਜੀਟੀ ਰੋਡ, ਨਿਮਲਾ ਕਲੋਨੀ ਛਾਟਾ, ਜੋ ਕਿ ਦਵਾਈਆਂ ਵਾਲੇ ਦੇ ਲਾਗੇ ਨਿਮਲਾ ਕਲੋਨੀ ਹੈਗੀ ਆ, ਇਹਨਾਂ ਨੂੰ ਵੀ ਬਹੁਤ ਸਾਰੀਆਂ ਫੌਜੀ ਮੋਦੀ ਖਾਨੇ ਵੱਲੋਂ ਵਧਾਈਆਂ। ਸੋ ਦੋਸਤੋ, ਜਿੰਨੇ ਵੀ ਅਸੀਂ ਨਾਂ ਅਨਾਉਂਸ ਕੀਤੇ ਨੇ, ਇਹਨਾਂ ਸਾਰਿਆਂ ਨੂੰ ਹੀ। ਅਗਲਾ ਨਾਮ ਹੈਗਾ ਗੁਰਪ੍ਰੀਤ ਸਿੰਘ, ਗੁਰੂ ਅਮਰਦਾਸ ਕਲੋਨੀ, ਨਰਾਇਣਗੜ੍ਹ। ਸੋ ਦੋਸਤੋ, ਇਹਨਾਂ ਨੂੰ ਵੀ ਬਹੁਤ ਸਾਰੀਆਂ ਫੌਜੀ ਮੋਦੀ ਖਾਨੇ ਵੱਲੋਂ ਰਕਸ਼ਾ ਬੰਧਨ ਤੇ ਇਸ ਕੰਟੀਨ ਦੇ ਵੱਲੋਂ ਜਿਹੜੀ ਇਹਨਾਂ ਦੇ ਅਕਾਊਂਟ 'ਚ ਸਬਸਿਡੀ ਜਾਈ ਆ, ਔਰ ਇਹਨਾਂ ਨੂੰ ਵੀ ਬਹੁਤ ਸਾਰੀਆਂ ਵਧਾਈਆਂ ਦਿੰਦੇ ਹਾਂ। ਔਰ ਸੋ ਦੋਸਤੋ, ਤੁਸੀਂ ਵੀ ਵੱਧ ਤੋਂ ਵੱਧ ਫੌਜੀ ਮੋਦੀਖਾਨਾ ਕੰਟੀਨ ਦੇ ਨਾਲ ਜੁੜੋ ਤਾਂ ਕਿ ਤੁਹਾਡੇ ਵੀ ਖਾਤੇ ਦੇ ਵਿੱਚ ਜਿਹੜੀ ਸਬਸਿਡੀ ਹੈ ਉਹ ਜਾਣੀ ਸ਼ੁਰੂ ਹੋ ਜਾਏ। ਸੋ ਇਸ ਕਰਕੇ ਲਾਸਟ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜੇ ਮੇਰੇ ਵੀਰਾਂ ਨੇ ਕਾਰਡ ਨਹੀਂ ਬਣਵਾਏ, ਉਹ ਕਿਰਪਾ ਕਰਕੇ ਜਿਹੜੇ ਉਹ ਕਾਰਡ ਨਵੇਂ ਬਣਵਾ ਲਓ, ਔਰ ਜਿਨ੍ਹਾਂ ਨੇ ਆਪਣੇ ਫਾਰਮ ਫਿਲ ਨਹੀਂ ਕਰਵਾਏ, ਉਹ ਵੀ ਕਿਰਪਾ ਕਰਕੇ ਆਪਣੇ ਜਿਹੜੇ ਫਾਰਮ ਹੈ ਫੌਜੀ ਮੋਦੀ ਖਾਨੇ ਵਿੱਚ ਆ ਕੇ ਫਿਲ ਕਰਵਾ ਲਓ ਤਾਂ ਕਿ ਤੁਹਾਨੂੰ ਵੀ ਇਹ ਸਾਰੀ ਸਬਸਿਡੀ ਦਾ ਜਿਹੜਾ ਉਹ ਲਾਭ ਮਿਲ ਸਕੇ। ਸੋ ਦੋਸਤੋ, ਕੈਮਰਾਮੈਨ ਦੇ ਨਾਲ ਹਾਂ ਮੈਂ ਹਰਜੀਤ ਸਿੰਘ ਫੌਜੀ, ਤੁਸੀਂ ਦੇਖ ਰਹੇ ਹੋ ਫੌਜੀ ਮੋਦੀਖਾਨਾ ਫਰਨੀਚਰ ਹਾਊਸ।